ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Prime Punjab 7 ਦੇ ਨਾਲ ਤੇ ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ ਮਾਹਲ। ਇਤਿਹਾਸਿਕ ਰੋਡ ਭਗਵਾਨ ਵਾਲਮੀਕੀ ਰਾਮ ਤੀਰਥ ਰੋਡ ਤੇ ਖੜੇ ਆ, ਜੋ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਜਿਹੜੀਆਂ ਇੱਥੋਂ ਗੁਜ਼ਰ ਕੇ ਮੱਥਾ ਟੇਕਣ ਲਈ ਰਾਮ ਤੀਰਥ ਪਹੁੰਚਦੀਆਂ ਨੇ, ਭਗਵਾਨ ਵਾਲਮੀਕੀ ਆਸ਼ਰਮ ਵਿਖੇ ਪਹੁੰਚਦੀਆਂ ਨੇ। ਹੁਣ ਤਸਵੀਰ ਤੁਹਾਨੂੰ ਇੱਕ ਸਾਂਝੀ ਕਰਾਂਗੇ। ਲੋਕਾਂ ਦਾ ਵਿਰੋਧ ਵੀ ਹੈ ਵੀ ਲੋਕਾਂ ਦਾ ਕਹਿਣਾ ਵੀ ਹੈ ਕਿ ਜਿਹੜਾ ਇਤਿਹਾਸਿਕ ਰੋਡ ਦੇ ਉੱਤੇ ਜਿਹੜਾ ਡੈਂਪ ਬਣਾਇਆ ਗਿਆ, ਕੂੜੇ ਦਾ ਡੈਂਪ, ਉਹ ਇੱਥੋਂ ਚੁੱਕਿਆ ਜਾਵੇ। ਤਸਵੀਰਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਰਾਮ ਤੀਰਥ ਰੋਡ ਦੇ ਉੱਤੇ ਆਹ ਡੈਂਪ ਬਣਾਇਆ ਗਿਆ ਵਾ ਪ੍ਰਸ਼ਾਸਨ ਵੱਲੋਂ, ਲੇਕਿਨ ਲੋਕਾਂ ਦਾ ਕਹਿਣਾ ਕਿ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਜਿਹੜਾ ਡੈਂਪ ਹੈ ਇਸ ਨੂੰ ਚੁੱਕ ਕੇ ਕਿਸੇ ਹੋਰ ਜਗ੍ਹਾ ਸ਼ਿਫਟ ਕੀਤਾ ਜਾਵੇ। ਦੇਸਾਂ ਤੇ ਵਿਦੇਸ਼ਾਂ ਦੇ ਵਿੱਚੋਂ ਜਿਹੜੀਆਂ ਸੰਗਤਾਂ ਨੇ ਇੱਥੋਂ ਗੁਜ਼ਰਦੀਆਂ ਨੇ, ਇੱਥੇ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ। ਇਸ ਕਰਕੇ ਲੋਕਾਂ ਦੀ ਮੰਗ ਹੈ ਕਿ ਜਿਹੜਾ ਡੈਂਪ ਇੱਥੋਂ ਚੁੱਕਿਆ ਜਾਵੇ, ਕਿਉਂਕਿ ਇਤਿਹਾਸਿਕ ਰੋਡ ਹੈ, VIP road ਹੈ, ਕਈ ਮੰਤਰੀ ਇੱਥੋਂ ਲੰਘਦੇ ਨੇ, ਲੇਕਿਨ ਕਦੇ ਕਿਸੇ ਦਾ ਵੀ ਇੱਥੇ ਜਿਹੜਾ ਧਿਆਨ ਨਹੀਂ ਪੈਂਦਾ। ਹੁਣ ਗੱਲ ਕਰਾਂ ਇਸ ਰੋਡ ਦੀ, ਤੇ ਇਸ ਰੋਡ ਦੇ ਉੱਤੇ ਇੱਕ ਬੰਨੇ ਹਲਕਾ ਅਟਾਰੀ ਪੈਂਦਾ ਤੇ ਇੱਕ ਬੰਨੇ ਹਲਕਾ ਪੱਛਮੀ ਪੈਂਦਾ, ਇੱਕ ਬੰਨੇ ਸਰਪੰਚ ਆ ਤੇ ਇੱਕ ਬੰਨੇ ਕੌਂਸਲਰ ਪੈਂਦਾ ਵਾ, ਲੇਕਿਨ ਉਹਨਾਂ ਦਾ ਵੀ ਇੱਧਰ ਇਸ ਚੀਜ਼ ਵੱਲ ਕੋਈ ਧਿਆਨ ਨਹੀਂ ਦਿੱਤਾ। ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਉਹਨਾਂ ਦਾ ਕੀ ਕਹਿਣਾ ਵਾ। ਇੱਕ ਵਾਰੀ ਰੋਡ ਦੀਆਂ ਤਸਵੀਰਾਂ ਦੇਖ ਸਕਦੇ ਕਿ ਜਿਹੜਾ ਕਾਫੀ ਲੰਬੇ ਸਮੇਂ ਤੋਂ ਪੁਲ ਦੀ ਜਿਹੜੀ ਮੁਰੰਮਤ ਜਿਹੜੀ ਰੁਕੀ ਪਈ ਸੀ, ਉਸ ਦਾ ਬਾਅਦ ਚ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ, ਫਿਰ ਪ੍ਰਸ਼ਾਸਨ ਵੱਲੋਂ ਜਿਹੜਾ ਪੁਲ ਨੂੰ ਜਿਹੜਾ ਤਿਆਰ ਕੀਤਾ ਗਿਆ ਤੇ ਅੱਜ ਪੁਲ ਵੀ ਬਣ ਕੇ ਜਿਹੜਾ ਚੌੜਾ ਹੋ ਸਕਾ। ਤੇ ਨਾਲ ਹੀ ਉਸ ਤੋਂ ਬਾਅਦ ਇੱਧਰ ਤਸਵੀਰ ਦੇਖ ਸਕਦੇ ਜਿਹੜਾ ਕੂੜੇ ਦਾ ਡੈਂਪ ਜਿਹੜਾ ਤਿਆਰ ਕਰ ਦਿੱਤਾ ਗਿਆ ਵਾ। ਲੋਕਾਂ ਦਾ ਇਤਰਾਜ਼ ਦੇਖ ਸਕਦੇ ਕਿ ਲੋਕ ਸਾਈਕਲ ਦੇ ਉੱਤੇ ਆ ਰਹੇ ਨੇ, ਆਪਣੇ ਘਰਾਂ ਤੋਂ ਕੂੜਾ ਚੁੱਕ ਕੇ ਇੱਥੇ ਜਿਹੜਾ ਡੈਂਪ ਬਣਾਇਆ ਗਿਆ, ਉੱਥੇ ਕੂੜਾ ਸੁੱਟਣ ਲਈ ਆ ਰਹੇ ਨੇ। ਲੇਕਿਨ ਜੇ ਗੱਲ ਸ਼ਹਿਰ ਦੀ ਕਰਾਂ ਤੇ ਸ਼ਹਿਰ ਦੇ ਵਿੱਚ ਕਈ ਗੱਡੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਜਿਹੜੀਆਂ ਦਿੱਤੀਆਂ ਗਈਆਂ ਨੇ, ਕਈ ਇਲਾਕੇ ਦੇ ਵਿੱਚ ਗੱਡੀਆਂ ਜਿਹੜੀਆਂ ਕੂੜਾ ਚੁੱਕਣ ਵਾਲੀਆਂ ਜਾਂਦੀਆਂ ਨੇ, ਲੇਕਿਨ ਜੇ ਇੱਥੋਂ ਦੀ ਗੱਲ ਕਰਾਂ ਹਲਕਾ ਪੱਛਮੀ ਤੇ ਹਲਕਾ ਅਟਾਰੀ ਦੇ ਵਿੱਚ ਅਜੇ ਤੱਕ ਕੋਈ ਗੱਡੀ ਨਹੀਂ। ਹੁਣ ਲੋਕਾਂ ਦੇ ਨਾਲ ਗੱਲਬਾਤ ਕਰਦੇ, ਉਹਨਾਂ ਦਾ ਕੀ ਕਹਿਣਾ ਹੈ।
ਹਾਂ ਜੀ, ਗੁਰਬਚਨ ਸਿੰਘ ਜੀ।
ਗੁਰਬਚਨ ਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਇੱਥੇ ਮਾਹਲਾਂ ਪਿੰਡ ਦੇ ਰਹਿਣ ਵਾਲੇ ਵੀਰ ਜੀ।
ਤੇ ਕੀ ਕਹਿਣਾ ਜੀ, ਇਤਿਹਾਸਿਕ ਰੋਡ ਹੈ, ਉੱਤੇ ਡੈਂਪ ਬਣਾਇਆ ਗਿਆ ਵਾ?
ਅਸੀਂ ਕਹੀ ਕਿ ਵੀਰ ਜੀ, ਬੇਨਤੀ ਅਸੀਂ ਇਹੀ ਕਰਨ ਡਏ ਆ ਕਿ ਜਿਹੜਾ ਡੈਂਪ ਬਣਾਇਆ ਗਿਆ ਨਾ, ਆਉਂਦੇ ਜਾਂਦੇ ਸਾਰੇ ਵੀਰਾਂ ਭੈਣਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਆ ਤੇ ਇਹ ਡੈਂਪ ਚੁੱਕਣਾ ਚਾਹੀਦਾ ਵਾ।
ਇਹ ਲੱਗਦਾ ਕਿ ਇਤਿਹਾਸਿਕ ਰੋਡ ਹੈ?
ਤੇ ਇਤਿਹਾਸਿਕ ਰੋਡ ਹੈ ਜੀ, ਮੰਤਰੀ ਸ਼ੰਤਰੀ ਆਉਂਦੇ ਸਾਡੇ ਕੋਲ ਰੋਜ਼ ਇੱਥੇ, ਮੰਤਰੀ ਰੋਜ਼ ਭੈਣ ਭਰਾ ਤੁਰੇ ਆਉਂਦੇ ਰਹਿੰਦੇ ਆ, ਵੱਡੇ ਵੱਡੇ ਨੇਤਾ ਮੰਤਰੀ ਆਉਂਦੇ ਸਾਡੇ ਕੋਲ ਇੱਥੇ, ਰਾਮ ਤੀਰਥ ਜਾਂਦੇ ਆ। ਇਹ ਮੇਨ ਰੋਡ ਆ ਮਹਾਰਾਜ ਦਾ, ਤੇ ਇਤਿਹਾਸਿਕ ਰੋਡ ਆ, ਇਹ ਇਤਿਹਾਸਿਕ ਰੋਡ ਆ। ਜੇ ਇੱਥੇ ਵੀ ਆਪਾਂ ਡੰਪ ਲਾ ਛੱਡਾਂਗੇ ਤੇ ਫਿਰ ਆਉਣ ਜਾਣ ਵਾਲਿਆਂ ਨੂੰ ਕਿੰਨੀ ਦਿੱਕਤ ਹੁੰਦੀ ਆ, ਤੁਹਾਨੂੰ ਪਤਾ ਤਾਂ ਹੈ।
ਲੱਗਦਾ ਕਿ ਮਾੜਾ ਅਸਰ ਪੈਂਦਾ ਲੋਕਾਂ
ਇਹ ਤੇ ਬਹੁਤ ਬਹੁਤ ਮਾੜਾ ਅਸਰ ਪੈਂਦਾ ਜੀ ਲੋਕਾਂ ਤੇ, ਬਹੁਤ ਮਾੜਾ ਅਸਰ ਪੈਂਦਾ ਇਹਤੇ। ਇਹ ਡੰਪ ਚੁੱਕ ਦੇਣੇ ਚਾਹੀਦੇ ਆ, ਇਹਦਾ ਕੋਈ ਫਾਇਦਾ ਨਹੀਂ ਜੇ। ਤੇ ਹੁਣ ਵੀ ਆਪਾਂ ਡੈਂਪ ਲਾ ਛੱਡਾਂਗੇ ਤੇ ਫਿਰ ਬੱਚਿਆਂ ਨੂੰ ਪਰੇਸ਼ਾਨੀ, ਆਉਣ ਜਾਣ ਵਾਲਿਆਂ ਭੈਣ ਭਰਾਵਾਂ ਨੂੰ ਪਰੇਸ਼ਾਨੀ ਆ ਨਾ। ਹਾਂਜੀ, ਹਾਂਜੀ।
ਤੁਸੀਂ ਲਾਗੋਂ ਲੰਘਦੇ ਕਿੰਨੀ ਕੁ ਬਦਬੂ ਆਉਂਦੀ ਹੈ?
ਉੱਥੇ ਤੇ ਬੜੀ ਬਦਬੂ ਆਉਂਦੀ ਆ ਜੀ, ਬਹੁਤ ਬਦਬੂ ਆਉਂਦੀ ਆ। ਜਦੋਂ ਲੰਘੀ ਦਾ ਬੜੀ ਬੜੀ ਬਦਬੂ ਆਉਂਦੀ। ਬੱਚੇ ਕਹਿੰਦੇ, "ਪਾਪਾ, ਕਿੱਥੇ ਜਗ੍ਹਾ ਲੈ ਲਈ ਆਪਾਂ ਇੱਥੇ ਜੱਦੀ ਪੁਸ਼ਤੀ ਇੱਥੇ ਤਾਂ ਰਹਿਣ ਵਾਲੇ ਆ।" ਨਹੀਂ ਚੁੱਕਿਆ ਜਾਂਦਾ ਵੀਰ ਜੀ, ਇੱਥੇ ਸਾਡੇ ਪਿੰਡ ਮਾਹਲਾਂ 'ਚ ਨਹੀਂ ਕੂੜਾ ਚੁੱਕਿਆ ਜਾਂਦਾ ਤੇ ਮਾਹਲਾਂ 'ਚ ਇੱਕ ਦਿਨ ਸਫਾਈ ਕਰ ਜਾਂਦੇ ਆ, ਮਹੀਨਾ ਮਹੀਨਾ 15-15 ਦਿਨ ਆਉਂਦੇ ਨਹੀਂ।
ਫੁੱਟਪਾਥ ਸਾਫ਼ ਕਰਨ ਤੇ ਕਿੰਨੇ ਦਿਨ ਹੋਏ ਆਈ ਨੂੰ ਅਜੇ?
ਉਹਨੂੰ ਤਾਂ ਮੇਰੇ ਖਿਆਲ ਨਾਲ ਅੱਜ ਮਹੀਨਾ ਹੀ ਤੇ ਮਹੀਨਾ ਹੀ ਹੋ ਚੱਲਿਆ ਜੇ, 15-20 ਦਿਨ ਤੇ ਹੋ ਹੀ ਗਏ ਜੇ। ਉਹ ਕੋਈ ਗੱਡੀ ਕਦੀ ਆਉਂਦੀ ਆ, ਕਦੀ ਨਹੀਂ ਆਉਂਦੀ। ਉਹ ਤੇ ਫੁੱਟਪਾਥ ਸਾਹਿਬ ਉਹ ਤੇ ਵੇਖੀ ਨਹੀਂ ਅੱਜ ਤੱਕ ਮੈਂ, ਸਮਝ ਲਓ ਕਿ ਜਿੰਨਾ ਚਿਰ ਗਿਆ ਫੁੱਟਪਾਥ ਜਿਹੜੀ ਸੀ ਫੁੱਟਪਾਥ ਸਾਫ਼ ਕਰਦੀ, ਉਹ ਮਹੀਨੇ 'ਚ ਇੱਕ ਮਹੀਨੇ ਦੋ ਤਿੰਨ ਵਾਰੀ ਵੇਖੀ ਆ ਮੇਰੇ ਖਿਆਲ ਨਾਲ।
ਗੱਡੀ ਨਹੀਂ।
ਉਹਦੇ ਨਾਲ ਬਾਅਦ 'ਚ ਉਹ ਵੀ ਨਹੀਂ ਦੇਖੀ। ਉਹ ਇੱਕ ਵਾਰੀ ਕੂੜਾ ਚੁੱਕ ਕੇ ਲੈ ਗਏ, ਉਹਦੇ ਨਾਲ ਬਾਅਦ 'ਚ ਮਹੀਨਾ ਹੋ ਗਿਆ, ਆਈ ਨਹੀਂ ਉਹ ਵੀ।
ਮੰਗ ਕਰਦੇ ਪ੍ਰਸ਼ਾਸਨ ਦਾ?
ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਸਾਡਾ ਦੇਸ਼ ਆ, ਸਾਡਾ ਪੰਜਾਬ ਆ, ਸਾਡਾ ਘਰ ਆ, ਇਹਦੀ ਸਾਫ਼ ਸਫਾਈ ਰੱਖਣੀ ਚਾਹੀਦੀ ਆ।
ਮੇਰਾ ਨਾਮ ਡਾਕਟਰ ਹਰਜਾਪ ਹੈ।
ਅੱਛਾ, ਕੀ ਕਹਿਣਾ ਚਾਹੋਗੇ, ਕਿੱਥੋਂ ਰਹਿਣ ਵਾਲੇ ਤੁਸੀਂ?
ਮੈਂ ਮਾਲਾਂ ਦਾ ਵਸਨੀਕ ਹਾਂ। ਇੱਥੇ ਦਾ ਰਿਹਾਇਸ਼ ਹੈ ਸਾਡੀ, ਨਾਲ ਕੈਮਿਸਟ ਸ਼ਾਪ ਹੈ ਮੇਰੀ। ਬਟ ਇੱਥੇ ਅੱਗੇ ਨਾ ਗੰਦੇ ਨਾਲੇ ਦੇ ਉੱਪਰ ਬਹੁਤ ਤਗੜਾ ਡੰਪ ਲਾਇਆ ਹੋਇਆ। ਪਹਿਲੀ ਗੱਲ ਤੇ ਘਰਾਂ ਦੇ ਵਿੱਚੋਂ ਨਾ ਕੂੜਾ ਚੁੱਕਣ ਆਉਂਦੇ ਆ, ਕੋਈ ਗੱਡੀ ਨਹੀਂ ਆਉਂਦੀ। 2-3 ਮਹੀਨੇ ਹੋ ਗਏ ਆ, ਕੋਈ ਗੱਡੀ ਨਹੀਂ ਆਈ। ਤੇ ਇੱਥੇ ਜਿਹੜਾ ਕੂੜਾ ਵਿਚਾਰੇ ਉਹ ਜਿਹੜਾ ਵੀ ਜਾਂਦਾ, ਲਿਫਾਫਾ ਬੰਨ੍ਹਦਾ, ਚੱਲ ਉੱਥੇ। ਉੱਥੋਂ ਵੀ ਨਹੀਂ ਚੁੱਕ ਕੇ ਅੱਗੇ ਖੜਦੇ, ਜਾਂ ਤੇ ਵੱਡਾ ਕੋਈ ਟਰੱਕ ਵਗੈਰਾ ਆਵੇ ਕੋਈ ਜਿਹੜਾ ਉੱਥੋਂ ਚੁੱਕ ਕੇ ਲੈ ਜੇ, ਬਟ ਉਹ ਵੀ ਨਹੀਂ ਖੜਦੇ, ਉਹ ਵੀ ਉੱਥੇ ਪਿਆ ਰਹਿੰਦਾ ਵਾ। ਕਿੰਨੀ ਬਦਬੂ ਆਉਂਦੀ ਹੈ। ਇਤਿਹਾਸਕ ਰੋਡ ਆ, ਰਾਮ ਤੀਰਥ ਵਾਲਮੀਕੀ ਤੀਰਥ ਨੂੰ ਜਾਂਦਾ ਵਾ, ਤੇ ਇੱਥੇ ਚਲੋ ਵੀਆਈਪੀ ਪਰਸਨ ਵੀ ਆਉਂਦੇ ਰਹਿੰਦੇ ਆ, ਤੇ ਹੋਰ ਵੀ ਕਈ ਜਿਹੜੇ ਮਤਲਬ ਕਿ ਵੀਆਈਪੀ ਤੋਂ ਇਲਾਵਾ ਵੀ ਥੋੜ੍ਹੇ ਦਿਨ ਹੋਏ ਆ ਆਪਣੇ ਰਾਸ਼ਟਰਪਤੀ ਜੀ ਹੋ ਗਏ ਆ, ਤੇ ਬਟ ਇੱਥੇ ਕੋਈ ਹੈ ਨਹੀਂ ਆ, ਵਿਵਸਥਾ ਨਹੀਂ ਹੈਗੀ ਕੋਈ ਸਫਾਈ ਦੀ।
ਲੱਗਦਾ ਕਿ ਅੰਮ੍ਰਿਤਸਰ ਦਾ ਮਾੜਾ ਅਸਰ ਪੈਂਦਾ ਲੋਕਾਂ ਜਿਹੜੇ ਬਾਹਰੋਂ ਦੇਸ਼ਾਂ ਵਿਦੇਸ਼ਾਂ ਸੰਗਤਾਂ ਆਉਂਦੀਆਂ।
ਵੇਖੋ ਜੀ, ਇਹ ਵਾਲਮੀਕੀ ਤੀਰਥ ਨੂੰ ਜਾਂਦਾ ਵਾ ਰੋਡ, ਤੇ ਇੱਥੇ ਜਦੋਂ ਯਾਤਰੂ ਆਉਂਦੇ ਆ ਤੇ ਉਹ ਦੇਖਦੇ ਆ, ਜਦੋਂ ਲਾਗੋਂ ਗੱਡੀ ਲੰਘਦੀ, ਸਮੈਲ ਕਿੰਨੀ ਆਉਂਦੀ ਆ, ਤੇ ਫਿਰ ਉਹ ਮਾੜਾ ਹੀ ਅਸਰ ਪੈਂਦਾ ਅੰਮ੍ਰਿਤਸਰ ਦਾ। ਇੱਕ ਗੁਰੂ ਨਗਰੀ ਆ ਇਹ, ਮਤਲਬ ਕਿ ਆਪਣੇ ਤੀਰਥਾਂ ਦਾ ਮੰਨਿਆ ਜਾਂਦਾ ਵਾ ਸ਼ਹਿਰ, ਤੇ ਉਦੋਂ ਫਿਰ ਇਹਦੇ ਕਰਕੇ ਕਾਫੀ ਜ਼ਿਆਦਾ ਵਾ, ਥੋੜ੍ਹਾ ਸਿਸਟਮਾਂ ਨੂੰ ਸੁਧਾਰਨਾ ਚਾਹੀਦਾ ਵਾ।
ਕੀ ਲੱਗਦਾ ਕਿ ਡੰਪ ਇੱਥੇ ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ?
ਡੰਪ ਨਹੀਂ ਬਣਨਾ ਚਾਹੀਦਾ। ਅੱਗੇ ਤੇ ਗੰਦਾ ਨਾਲਾ, ਗੰਦੇ ਨਾਲੇ ਨੂੰ ਅੱਗੇ ਦੁਖੀ ਹੈ ਉਹ। ਪਤਾ ਨਹੀਂ ਸਾਡੇ ਐਮਪੀ ਸਾਹਿਬ ਕਿੰਨੀ ਵਾਰੀ ਉੱਥੇ ਕਹਿ ਚੁੱਕੇ ਆ ਕਿ ਇਹਨੂੰ ਕਵਰ ਕਰ ਦੇਣਾ, ਬਟ ਅਜੇ ਤੱਕ 10 ਸਾਲ ਹੋ ਗਏ, ਕਵਰ ਨਹੀਂ ਹੋਇਆ। ਹਾਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਥੋੜ੍ਹਾ ਬਹੁਤਾ ਲੋਕਾਂ ਦਾ ਵੀ ਧਿਆਨ ਰੱਖੋ, ਬਿਮਾਰੀਆਂ ਫੈਲਦੀਆਂ ਨੇ, ਲੋਕ ਬਿਮਾਰ ਹੁੰਦੇ ਆ, ਬਿਮਾਰ ਹੋ ਗਏ ਪਰ ਬਾਅਦ ਚੋਂ ਕਿੰਨੀਆਂ ਲੋਕਾਂ ਦੀਆਂ ਮੌਤਾਂ ਹੋ ਜਾਂਦੀਆਂ ਜਿਹੜਾ ਕਾਗਜ਼ਾਂ 'ਚ ਆਉਂਦਾ ਹੀ ਨਹੀਂਗਾ।
ਉਹ ਜੇ ਦੇਖਿਆ ਅਗਲੇ ਬੰਨੇ ਵੀ ਡੰਪ ਲੱਗਾ, ਉੱਥੇ ਵੀ ਕੂੜਾ ਲੋਕੀ ਸੁੱਟਦੇ
ਹਾਂਜੀ, ਹਾਂਜੀ, ਉੱਥੋਂ ਵੀ ਉਹ ਕਾਫੀ ਮਤਲਬ ਕਿ ਲੱਗਾ ਹੁੰਦਾ ਵਾ ਢੇਰ, ਤੇ ਉਹ ਲਾਗੇ ਜਿਹੜੇ ਦੋ ਤਿੰਨ ਘਰ ਆ, ਬੜੇ ਪਰੇਸ਼ਾਨ ਆ ਉਹ। ਇੱਕ ਤੇ ਲਾਗੇ ਪੈਟਰੋਲ ਪੰਪ ਆ, ਨਾ ਸੌਰੀ, ਸਾਹਮਣੇ ਪੈਟਰੋਲ ਪੰਪ ਆ ਤੇ ਲਾਗੇ ਬੈਂਕ ਆ। ਵੇਖੋ ਕਿੰਨੀ ਆਵਾਜਾਈ ਹੁੰਦੀ ਉੱਥੇ, ਬਟ ਉੱਥੇ ਕੋਈ ਹੈ ਹੀ ਨਹੀਂ ਆ ਕੋਈ।
ਜੇ ਸੜਕ ਦੀ ਗੱਲ ਕਰਾਂ, ਸੜਕ ਜਿਹੜੇ ਫੁੱਟਪਾਥ ਤੇ ਮਸ਼ੀਨ ਆਉਂਦੀ ਸੀ ਸਫਾਈ ਕਰਨ, ਉਹ ਵੀ ਨਹੀਂ ਦਿਖਦੀ ਅੱਜ ਕੱਲ੍ਹ। ਤੇ ਫੁੱਟਪਾਥ ਜਿਹੜੀਆਂ ਸੜਕਾਂ ਨੇ, ਉਹ ਵੀ ਟੋਏ ਟਿੱਬੇ ਪਏ ਰੋਡ ਦੇ ਉੱਤੇ।
ਫੁੱਟਪਾਥ ਵਾਲੀ ਮਸ਼ੀਨ ਜਿਹੜੀ ਇਹ ਸਾਫ਼ ਕਰਦੀ ਆ, ਚਲੋ ਉਹ ਤੇ ਕਿਤੇ ਆ ਜਾਂਦੀ ਆ 15-20 ਦਿਨ, ਮਹੀਨੇ ਬਾਅਦ ਇੱਕ ਚੱਕਰ ਮਾਰ ਜਾਂਦੇ ਆ ਵੀ ਚਲੋ ਕੁਝ ਹੈਗੇ ਅਸੀਂ।
ਤੇ ਬਾਕੀ ਜਿਹੜਾ ਕੋਈ ਹੈਗਾ ਉਹ ਤਾਂ ਨਹੀਂ ਦੇਖਦਾ ਵੀ ਉੱਥੋਂ ਡੰਪ ਤੋਂ ਕੂੜਾ ਚੁੱਕ ਕੇ ਖੜਦੇ ਹੋਣਗੇ ਕਿਤੇ ਜਾਂ ਮਹੀਨੇ ਬਾਅਦ ਜਦੋਂ ਬਹੁਤ ਜ਼ਿਆਦਾ ਨੱਕ 'ਚ ਦਮ ਹੋ ਜਾਂਦਾ ਲੋਕਾਂ ਦੇ, ਫੇਰ ਜਾ ਕੇ ਚੁੱਕ ਕੇ ਖੜਦੇ ਆ।
ਇੰਸਪੈਕਟਰ ਦਲਬੀਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਇੱਥੋਂ ਦੇ ਮਾਹਲਾਂ ਦਾ ਰਹਿਣ ਵਾਲਾ।
ਕੀ ਕਹਿਣਾ ਚਾਹੋਗੇ, ਇਤਿਹਾਸਿਕ ਰੋਡ ਹੈ, ਲਾਗੇ ਡੰਪ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਜਿੰਨੇ ਵੀ ਤੀਰਥ ਯਾਤਰੀ ਆਉਂਦੇ ਆ, ਉਹਨਾਂ ਨੇ ਰਾਮ ਤੀਰਥ ਜ਼ਰੂਰ ਜਾਣਾ ਹੁੰਦਾ ਔਰ ਇਹੀ ਰੋਡ ਆ ਰਾਮ ਤੀਰਥ ਨੂੰ, ਹੋਰ ਕੋਈ ਰਸਤਾ ਨਹੀਂ ਆ। ਔਰ ਇੱਕ ਉਹ ਬਾਈਪਾਸ ਉੱਥੋਂ ਦੀ ਲੰਘਦਾ ਅਟਾਰੀ ਨੂੰ, ਜਿੰਨੇ ਟੂਰਿਸਟ ਆ ਸਾਰੇ ਅਟਾਰੀ ਬਾਰਡਰ ਉਹ ਸੈਰੇਮਨੀ ਦੇਖਣ ਜਾਂਦੇ ਆ। ਕਿੰਨਾ ਭੱਦਾ ਲੱਗਦਾ, ਕਿੰਨੀ ਬਦਬੂ ਆਉਂਦੀ ਆ। ਇਹ ਇੱਥੋਂ ਬਿਲਕੁਲ ਖਤਮ ਹੋਣਾ ਚਾਹੀਦਾ, ਚੁੱਕਣਾ ਚਾਹੀਦਾ ਇਹਨੂੰ। ਇੱਥੋਂ ਤੱਕ ਐਫਰਟ ਤੇ ਹੋ ਰਹੀ ਹੈ ਵੀ ਗੰਦਾ ਨਾਲਾ ਕਵਰ ਹੋਏ, ਇਹਨਾਂ ਹੋਰ ਉੱਤੇ ਪੰਗਾ ਖੜ੍ਹਾ ਕਰਤਾ। ਗੰਦੇ ਨਾਲੇ ਦੇ ਉੱਤੇ ਹੋਰ ਡੈਂਪ ਸਾਰੇ ਨਾਲੇ ਦੇ ਉੱਤੇ ਹੀ ਲਾਈ ਜਾ ਰਿਹਾ, ਲੋਕਾਂ ਰਹਿਣਾ ਕਿਸ ਤਰ੍ਹਾਂ ਇੱਥੇ? ਇਹਨੂੰ ਖਤਮ ਹੋਣਾ ਚਾਹੀਦਾ।
ਕੀ ਲੱਗਦਾ ਕਿ ਇਹਦੇ ਜਦੋਂ ਸੰਗਤਾਂ ਆਉਂਦੀਆਂ ਨੇ, ਮਾੜਾ ਅਸਰ ਪੈਂਦਾ ਵਾ, ਲੋਕ ਰਿਸ਼ਤੇਦਾਰ ਲੰਘਦੇ ਨੇ?
ਬਹੁਤ ਜ਼ਿਆਦਾ। ਇੱਥੇ ਅਗਲੇ ਜਦੋਂ ਇੱਥੋਂ ਦੀ ਲੰਘਦੇ ਆ, ਕਾਰਾਂ ਦੇ, ਗੱਡੀਆਂ ਦੇ ਸ਼ੀਸ਼ੇ ਬੰਦ ਕਰ ਲੈਂਦੇ ਆ, ਮੂੰਹ ਤੇ ਰੁਮਾਲ ਰੱਖ ਕੇ ਲੰਘਦੇ ਆ ਤੇ ਵੇਂਹਦੇ ਆ ਵੀ ਕੀ ਹੋ ਰਿਹਾ ਹੈ। ਔਰ ਇਹ ਪਵਿੱਤਰ ਸਿਟੀ ਦਾ, ਸ਼ਹਿਰ ਦਾ ਦਰਜਾ ਮਿਲਿਆ ਹੋਇਆ ਅੰਮ੍ਰਿਤਸਰ ਨੂੰ, ਕਿੰਨੀ ਮਾੜੀ ਗੱਲ ਹੈ।
ਕੀ ਇਸ ਸੰਬੰਧੀ ਕੋਈ ਕੌਂਸਲਰ ਜਾਂ ਸਰਪੰਚ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਦੇਖੋ ਜੀ, ਇਹ ਗੰਦੇ ਨਾਲੇ ਬਾਰੇ ਔਜਲਾ ਜਿਹੜਾ ਆਪਣਾ ਐਮਪੀ ਹੈ, ਉਹਨੇ ਦੁਨੀਆ ਭਰ ਦਾ ਜ਼ੋਰ ਲਾ ਲਿਆ, ਉੱਪਰ ਤੱਕ, ਉੱਥੇ ਅਸੈਂਬਲੀ ਤੱਕ ਉਹਨੇ ਰੌਲਾ ਪਾ ਲਿਆ, ਕਿਸੇ ਨੇ ਨਹੀਂ ਸੁਣੀ।
ਇਸ ਸੰਬੰਧੀ ਜੋ ਇਲਾਕਾ ਨਿਵਾਸੀਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਡੈਂਪ ਦਾ ਜਿਹੜਾ ਵਿਰੋਧ ਕੀਤਾ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਡੈਂਪ ਆ ਇੱਥੋਂ ਚੁੱਕਣਾ ਚਾਹੀਦਾ, ਕਿਉਂਕਿ ਇਤਿਹਾਸਿਕ ਰੋਡ ਹੋਣ ਕਰਕੇ ਕਈ ਵੀਆਈਪੀ, ਕਈ ਸ਼ਰਧਾਲੂ ਜਿਹੜੇ ਨੇ ਦੂਰੋਂ ਦਰਾਡੋਂ ਆਉਂਦੇ ਨੇ। ਜੇ ਗੱਲ ਕਰੀਏ ਸ੍ਰੀ ਹਰਿਮੰਦਰ ਸਾਹਿਬ ਤੋਂ ਲੈ ਕੇ ਸ੍ਰੀ ਦੁਰਗਿਆਣਾ ਮੰਦਿਰ, ਫਿਰ ਰਾਮ ਤੀਰਥ ਦਰਸ਼ਨ ਕਰਨ ਵਾਸਤੇ ਇੱਥੋਂ ਹੀ ਜਿਹੜੀਆਂ ਸੰਗਤਾਂ ਨੇ ਲੰਘਦੀਆਂ ਨੇ। ਜਦੋਂ ਇਸ ਡੰਪ ਲਾਗੋਂ ਲੰਘਦੇ ਨੇ ਤਾਂ ਕਾਫੀ ਜਿਹੜੀ ਬਦਬੂ ਦੇਖਣ ਨੂੰ ਮਿਲਦੀ ਹੈ। ਇਸੇ ਕਰਕੇ ਲੋਕਾਂ ਦਾ ਵੀ ਵਿਰੋਧ ਕੀਤਾ ਕਿ ਜਿਹੜਾ ਡੈਂਪ ਹੈ ਇੱਥੋਂ ਚੁੱਕ ਕੇ ਕਿਸੇ ਹੋਰ ਜਿਹੜਾ ਸ਼ਿਫਟ ਕੀਤਾ ਜਾਵੇ। ਜੇ ਅੱਗੇ ਦੀ ਗੱਲ ਕਰੀਏ ਤਾਂ ਅੱਗੇ ਵੀ ਜਿਹੜਾ ਇੱਕ ਜਿਹੜਾ ਪੈਟਰੋਲ ਪੰਪ ਦੇ ਲਾਗੇ ਵੀ ਜਿਹੜਾ ਡੈਂਪ ਲੱਗਿਆ ਗਿਆ, ਉੱਥੇ ਵੀ ਲੋਕਾਂ ਦਾ, ਗਲੀ ਗੁਆਂਢ ਤੇ ਮੁਹੱਲੇ ਵਾਲਿਆਂ ਨੇ ਉੱਥੋਂ ਦਾ ਵਿਰੋਧ ਕੀਤਾ ਵਾ। ਜਦੋਂ ਖਬਰ ਲੱਗਦੀ ਹੈ ਤਾਂ ਉਦੋਂ ਅਸਰ ਦੇਖਣ ਨੂੰ ਮਿਲਦਾ, ਉਸ ਤੋਂ ਬਾਅਦ ਫਿਰ ਉਹੀ ਜਿਹੜਾ ਡੈਂਪ ਜਿਹੜਾ ਉੱਥੇ ਕੂੜੇ ਦਾ ਢੇਰ ਜਿਹੜਾ ਵੱਧ ਤੋਂ ਵੱਧ ਜਿਹੜਾ ਉੱਥੇ ਲੱਗਣ ਨੂੰ ਦੇਖਣ ਨੂੰ ਮਿਲਦਾ ਹੈ। ਹੁਣ ਦੇਖਣਾ ਹੋਏਗਾ ਕਿ ਖਬਰ ਲੱਗਣ ਤੋਂ ਬਾਅਦ ਪ੍ਰਸ਼ਾਸਨ ਇਸ ਡੈਂਪ ਵੱਲ ਕੀ ਧਿਆਨ ਦਿੱਤਾ ਜਾਂਦਾ ਹੈ। ਕੈਮਰਾਮੈਨ ਭਰਤ ਨਾਲ ਅਮਨਦੀਪ ਸਿੰਘ, Prime Punjab 7, ਅੰਮ੍ਰਿਤਸਰ।